ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ ਕਿ ਆਪਣੀ ਸੱਜਣੋ ਦੋ ਟਾਈਮ ਤਸੱਲੀ ਜ਼ਰੂਰ ਕਰਿਆ ਕਰੋ ਪਸ਼ੂ ਦੀ, ਜਿਹੜਾ ਸੂਇਆ ਸਵਾਇਆ ਏ ਬਿਲਕੁਲ ਦੋ ਟਾਈਮ ਚੁਆਈ ਕਰੋ। ਜੋ ਕੋਈ ਭੈਣ ਭਰਾ ਦੂਰ ਬੈਠਾ ਏ ਉਹ ਆ ਕੇ ਆਪਣੀ ਵੀਡੀਓ ਕਾਲ ਤੇ ਵੀ ਆਪਣੀ ਤਸੱਲੀ ਕਰ ਸਕਦਾ ਏ। ਠੀਕ ਹੈ ਜੀ, ਕੋਈ ਨੇੜੇ ਵਾਲਾ ਆ ਕੇ ਵੀ ਤਸੱਲੀ ਕਰ ਸਕਦਾ, ਜਿਹੜਾ ਬਿਲਕੁਲ ਨੇੜੇ ਨੇ। ਕੋਈ ਇੰਨੀ ਖੇਚਲ ਕਰਿਆ ਕਰੋ, 100-200 ਦਾ ਤੇਲ ਮਚਾਇਆ ਕਰੋ, ਨੇੜੇ ਆ ਕੇ ਆਪਣੀ ਜ਼ਰੂਰ ਤਸੱਲੀ ਕਰਿਆ ਕਰੋ, ਨਾਲੇ ਪਸ਼ੂ ਦਾ ਪਤਾ ਲੱਗ ਜਾਂਦਾ ਛੋਟੇ ਵੱਡੇ ਦਾ। ਤੇ ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸੱਜਣੋ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾਲੇ ਵਾਲਾ ਪੁਲ, ਨੇੜੇ ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ। ਠੀਕ ਹੈ ਜੀ, ਫੌਜੀ ਫਾਰਮ ਤੇ ਸੱਜਣੋ ਪਹੁੰਚੇ ਆ, ਜਰਸੀਆਂ ਵਹਿੜਾਂ ਦਾ ਸਟਾਕ ਆਇਆ ਹੈ ਤੇ ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਕਰਦੇ ਆ ਸਾਂਝੀ। ਫਰਜ਼ ਸਮਝ ਕੇ ਬਣੇ ਰਹੋ ਐਂਡ ਤੱਕ। ਵਹਿੜਾਂ ਚੰਗੀਆਂ ਸੱਜਣੋ, ਬਾਕੀ ਇੱਕ ਵਾਰ ਤੁਹਾਨੂੰ ਵਿਖਾਉਨੇ ਆ ਬਾਈ ਨੇ ਜਿਹੜੇ ਆਪਣੇ ਫਾਰਮ ਤੇ ਲਾਏ ਨੇ, ਫੌਜੀ ਫਾਰਮ ਦੇ। ਲਓ ਜੀ,
ਆਓ ਅੰਕਲ।
ਤੇ ਕਰਦੇ ਗੱਲਬਾਤ। ਭਾਊ ਜੀ ਸਤਿ ਸ੍ਰੀ ਅਕਾਲ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਈ?
ਕੀ ਹਾਲ ਠੀਕ ਜੇ?
ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਠਾਕ, ਵਧੀਆ ਵੀਰ ਜੀ।
ਤੁਹਾਨੂੰ welcome Sandhu Badarpuria ਜੀ।
ਪਹਿਲਾਂ ਤੁਹਾਡਾ ਜੀ ਆਇਆਂ ਨੂੰ welcome ਜੀ ਭਾਜੀ, ਜਿਹੜਾ
ਹਾਂਜੀ ਹਾਂਜੀ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਚੜ੍ਹਦੀ ਕਲਾ ਏ, ਕਾਇਮ ਸਿੱਧਾ।
ਟਾਈਮ ਕੱਢ ਕੇ ਆਏ ਜੀ। ਹਾਂਜੀ, ਪਹਿਲੀ ਵੀਡੀਓ ਚੜ੍ਹਦੀ ਕਲਾ। ਹਾਂਜੀ
ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਚਾ ਸ਼ੁਕਰ ਆ, ਫੌਜੀ ਸਾਹਿਬ ਗਏ ਡਿਊਟੀ ਤੇ,
ਹਾਂਜੀ ਹਾਂਜੀ।
ਹਾਂਜੀ ਹਾਂਜੀ, ਆ ਜਾਣਾ ਉਹਨਾਂ ਨੇ ਚੌਹਾਂ ਪੰਜਾਂ ਦਿਨਾਂ ਤੀਕਾਂ।
ਚਲੋ ਸ਼ੁਕਰ ਹੈ ਪਰਮਾਤਮਾ ਦਾ।
ਹਾਂਜੀ,
ਪਹਿਲਾਂ ਇੱਕ ਨਾ ਐਡਰੈਸ ਨੋਟ ਕਰੀਏ।
ਜ਼ਿਲ੍ਹਾ ਭਾਜੀ ਗੁਰਦਾਸਪੁਰ ਜੇ, ਤਹਿਸੀਲ ਬਟਾਲਾ ਰਹਿੰਦੇ ਆਪਾਂ, ਮਾਲੇਵਾਲ ਦੇ ਪੁਲ ਤੇ ਆ।
ਹਾਂ ਹਾਂ
ਅੰਮ੍ਰਿਤਸਰ ਆਪਾਂ ਨੂੰ ਹੈਗਾ 26 ਕਿਲੋਮੀਟਰ, ਫਤਿਹਗੜ੍ਹ ਚੂੜੀਆਂ ਹੈਗਾ ਸਾਨੂੰ 3 ਕਿਲੋਮੀਟਰ।
ਹਾਂ, ਡੇਰਾ ਬਾਬਾ ਨਾਨਕ ਵੀ 10 ਹੋਣਾ ਇੰਨਾ ਕੁ ਹੈਗਾ ਨਾ, ਤੇ ਤਹਿਸੀਲ ਤੁਹਾਨੂੰ ਬਟਾਲਾ ਆ ਗਈ।
ਹਾਂਜੀ, ਉਹ ਵੀ 10-12 ਕਿਲੋਮੀਟਰ ਹੈਗਾ। ਹਾਂਜੀ ਹਾਂਜੀ,
ਹਾਂਜੀ।
ਤੇ ਮੋਬਾਈਲ ਨੰਬਰ?
9872902905।
ਠੀਕ ਆ ਜੀ।
ਹਾਂਜੀ,
ਲਓ ਸੱਜਣੋ, ਇੱਕ ਨਾ ਮੋਬਾਈਲ ਨੰਬਰ ਦਿੱਤਾ ਹੋਇਆ ਹੈ, ਤੁਸੀਂ ਇਹ ਵੀ ਵੇਖ ਸਕਦੇ ਇਸ਼ਤਿਹਾਰ ਤੇ। ਲਓ ਜੀ, ਮਾਲੇ ਵਾਲਾ ਪੁਲ ਸਾਹਮਣੇ, ਠੀਕ ਆ, ਇੱਥੇ ਤਾਂ ਪਹੁੰਚਣਾ ਹੈ। ਤੇ ਮੇਨ ਕਰਦੇ ਆ, ਆਜੋ ਪਹਿਲੇ ਨੰਬਰ ਤੋਂ ਜਰਸੀ ਤੋਂ।
ਆਪਣੇ ਭਾਜੀ ਵੱਛੀਆਂ ਦੇ ਆਪਾਂ ਪਾਉਣੀਆਂ ਸੀ 14-15, ਕੋਈ ਵੱਛੀਆਂ ਸੇਲ ਹੋ ਗਈਆਂ ਤੇ ਦੋ ਵੱਛੀਆਂ ਆਪਣੀਆਂ ਆ ਰਹੀਆਂ।
ਅੱਛਾ,
ਇੱਕ ਤੋਕੜ ਗੱਭਣ ਵੱਛੀ ਆ ਰਹੀ ਆ, ਇੱਕ ਢੁੱਕੀ ਵੱਛੀ ਆ ਰਹੀ।
ਹਾਂ,
ਜਿਹੜਾ ਵੀਰ ਕੋਈ ਆਪਣੇ ਕੋਲ WhatsApp ਤੇ ਵੀਡੀਓ ਮੰਗਾ ਸਕਦਾ।
ਓਕੇ ਜੀ।
ਹਾਂਜੀ, ਇਹ ਪਹਿਲਣ ਵੱਛੀ ਆ ਜੀ, ਸੂਈ ਸਵਾਈ।
ਤੇ ਪਹਿਲਣ ਵੱਛੀ ਪਲੂਣ ਆਈ ਹਨਾ,
ਹਾਂਜੀ, ਇਹਨੂੰ ਸੂਈ ਨੂੰ ਅੱਜ ਵੱਛੀ ਨੂੰ ਹੋ ਗਿਆ ਵਾ ਸੱਤਵਾਂ ਦਿਨ।
ਠੀਕ ਆ, 10 ਕਿਲੋ ਐਰ ਸ਼ਹਿਰ ਚ ਆ ਗਈ ਨਾ।
10 ਕਿਲੋ ਬੌਲੀ ਤਿਆਰ ਆ, ਕੋਈ 10 ਕਿਲੋ ਬੌਲੀ ਲਾ ਲੇ, ਦੁੱਧ ਲਾ ਲੇ। ਹਾਂਜੀ, ਐਰ ਸ਼ਹਿਰ ਚ
ਹੂੰ, ਲਓ ਸੱਜਣੋ,
ਇਹ ਲੋ ਕਰਮਾਂ ਵਾਲੀ ਪਹਿਲਣ ਵੱਛੀ ਨੂੰ ਕਿੱਦਾਂ ਦਾ ਭਾਜੀ ਥਣ ਆ ਲੱਗਾ।
ਥਾਂ ਨੋਕ ਵਾਲਾ ਲੱਗਾ ਹਨਾ, ਖਿਲਾਰੀ ਇੱਕ।
ਹਾਂਜੀ,
ਲਓ ਜੀ ਸੱਜਣੋ, ਨੋਕ ਵਾਲਾ ਥਣ ਲੱਗਾ ਬਿਲਕੁਲ,
ਚਿਹਰਾ ਦੇਖ ਸਕਦੇ ਇਧਰੋਂ, ਪਿਓਰ ਐਰ ਸ਼ਹਿਰ ਵੱਛੀ ਆ।
ਬੜੀ ਸੋਹਣੀ ਫੇਸ ਕੁਆਲਿਟੀ ਬਿਲਕੁਲ ਹਨਾ।
ਇੱਕੋ ਚੱਪੇ ਦੀ ਬੂਥੀ ਲੱਗੀ ਆ ਭਾਜੀ।
ਵਾਕਈ ਯਾਰ ਪ੍ਰਿੰਟ ਫਰੰਟ ਵੀ ਬੜਾ ਸੋਹਣਾ ਹੈ, ਐਰ ਸ਼ਹਿਰ ਜੀ ਚ ਆ ਗਈ ਨਾ।
ਹਾਂਜੀ,
ਲਓ ਸੱਜਣੋ, ਇਹ ਜਰਸੀਆਂ ਏ ਜਿਵੇਂ ਪੰਜਾਬ ਵਾਲੀ ਵੀ ਕਹਿ ਸਕਦੇ ਆ, ਬਾਕੀ ਤੁਸੀਂ ਪੰਜਾਬ ਵਾਲੀ ਜਾਂ ਕਿੱਧਰ ਦੀ ਗਿਣਨੀ ਆ ਉਹ ਤੁਹਾਡੀ ਮਰਜ਼ੀ ਆ, ਕਿਉਂਕਿ ਵਹਿੜਾਂ ਚੰਗੀਆਂ ਹੀ ਇਹ ਆਨੇ।
ਸਾਫ ਸੁਥਰੀਆਂ ਵੱਛੀਆਂ ਭਾਜੀ।
ਬਿਲਕੁਲ। ਤੇ
ਪਹਿਲੀ ਵੀਡੀਓ ਦਾ ਮੁੱਲ ਨਹੀਂ ਕਰਨਾ ਇਹੋ ਜਿਹੀਆਂ ਵੱਛੀਆਂ ਦਾ, ਕੋਈ 50 ਮੰਗਣ ਡਿਆ, ਕੋਈ 45, ਪਰ ਪਹਿਲੀ ਵੀਡੀਓ ਜਾਇਜ਼ ਦੇ ਦੇਣੀ ਆ।
ਮੰਗ ਲਿਆ ਕਿੰਨੇ ਦੀ ਦੇ ਦਈਏ?
ਦੱਸੋ ਤੁਸੀਂ ਦੱਸ ਦਿਓ।
ਨਹੀਂ ਤੁਹਾਡੀ ਚੀਜ਼ ਆ ਜੀ,
40 ਦੀ ਵੱਛੀ ਦੇ ਦਈਏ,
ਆਪੇ ਪਿਆਰ ਮੁਹੱਬਤ ਕਰਕੇ ਦੇ ਦਿਓ।
ਦੋ ਹੀ ਛੱਡ ਦਾਂਗੇ, 38 ਦੀ ਭਾਜੀ ਦੇ ਦਾਂਗੇ। ਬਾਕੀ ਕੋਈ ਵੀਰ ਭਰਾ ਆਊਗਾ, ਛੋਟ ਛੱਪਾ ਹੋਊਗਾ।
ਓਕੇ ਠੀਕ ਆ।
ਹਾਂਜੀ, ਗਾੜੀ ਆ ਗਈ ਸਾਹੀਵਾਲ ਵੱਛੀ।
ਆ ਗਈ ਅੱਗੇ ਰੈੱਡ ਕਲਰ ਦੀ ਹਨਾ, ਇਹਦੇ ਮਗਰ ਬੱਚਾ ਕੀ ਆ?
ਕੀ ਆ ਕਿਹੜੀ ਅੰਕਲ?
ਇਹਨੂੰ ਵੱਛੀ ਹੈ, ਆਹ ਵੱਛੀ ਮਗਰਾ।
ਆ
ਮਗਰ ਵੱਛੀ ਵੇਖ ਲਓ, ਡਾਇਮੰਡ ਪੀਸ ਹੀ ਆ, ਮਗਰ ਬੱਚਾ ਪਾਇਆ, ਪਿਓਰ ਸਾਹੀਵਾਲ ਵੱਛੀ।
ਬੜਾ ਸੋਹਣਾ ਬੱਚਾ ਸ਼ਾਹੀ ਵਾਲਾ ਆ ਗਿਆ ਨਾ ਬੱਚੀ।
ਹਾਂਜੀ, ਤੇ ਆਪ ਵੀ ਵੈੜ ਵੀ ਦੂਜਾ ਸੂਆ ਵਾ।
ਲੋ ਸੱਜਣੋ, ਓਕੇ, ਕਿੰਨਾ ਮੌਕੇ ਦਾ ਦੁੱਧ ਹੋਊਗਾ?
ਇਹਦੇ ਕੋਈ 10 ਕਿਲੋ ਕੋਈ ਬੋਲੀ ਲਾ ਲੇ, ਦੁੱਧ ਲਾ ਲੇ, ਦੁੱਧ ਇਹ ਵੀ 15 ਪਲੱਸ ਚੱਲੂਗੀ।
ਵਾਹ ਜੀ ਵਾਹ, 10 ਕਿਲੋ।
ਹਾਂਜੀ, ਬਾਕੀ ਕੋਈ ਵੀਰ ਨੇ ਆਰਡਰ ਤੋਂ ਹਿਸਾਬ ਲਾ ਲੈਣਾ ਵੱਛੀ ਨੂੰ, ਵੇਖ ਲਓ ਇਹਨੂੰ।
ਨਹੀਂ ਨਹੀਂ, ਆਪੇ ਅੰਦਾਜ਼ਾ ਆਪਦਾ ਲਾਉਣਗੇ ਕਿ ਕਿੰਨਾ ਕੁ ਭਰੂਗੀ।
ਹਾਂਜੀ, ਥਣ ਵੇਖ ਲਓ ਵੱਛੀ ਨੂੰ ਗਿੱਠ ਗਿੱਠ ਤੇ ਲੱਗਾ।
ਵਾਹ,
ਵੇਖ ਲਓ ਹੈਡ ਕਿੱਡੀ ਵੱਛੀ ਦੀ।
ਨਹੀਂ ਚੰਗੀ ਆ, ਵੱਡੀ ਆ। ਲਓ ਜੀ, ਤੇ ਇਹਦਾ ਰੇਟ ਬਾਈ ਜੀ ਕੀ ਰਹਿ ਗਿਆ?
ਬਾਕੀ ਸੀਲ ਸਲੱਗ ਬੜੀਆਂ। ਰੇਟ ਤੇ ਇਹੋ ਜਿਹੀ ਵੱਛੀ ਦਾ ਕੋਈ 60 ਮੰਗਣ ਡਿਆ, ਕੋਈ 62, ਪਰ ਆਪਾਂ ਜਾਇਜ਼ ਦੇ ਦੇਣੀ ਹੈ।
ਹਾਂ ਹਾਂ ਨਾ,
ਤਿੰਨ ਘੱਟ 50 ਦੀ ਵੱਛੀ ਦੇ ਦਈਏ,
47 ਦੀ,
46 ਦੀ ਵੱਛੀ ਜੱਸ ਨੂੰ ਹੀ ਦੇ ਦਾਂਗੇ, ਬਾਕੀ ਦੇ ਦਾਂਗੇ ਭਾਜੀ ਕਹਿ ਤਾ।
45 ਦੀ ਕਰ ਦਈਏ। ਚਲੋ ਕਰ ਦਿਓ 45,000 ਦੀ ਸੱਜਣੋ।
ਗਾੜੀ ਫੇਰ ਸਾਹੀਵਾਲ ਨਗੀਨਾ ਆ ਗਿਆ।
ਮੈਂ ਲਾਈ ਕਰਾ ਕਰਾ ਬਹਾਨਾ ਜਿਹਾ ਵਿਖਾ ਦਈਏ ਨਾ। ਲਓ ਜੀ, ਨਹੀਂ ਸਫਾਈਆਂ ਬੜੀਆਂ ਵੱਛੀ ਦੀਆਂ ਹਨਾ, ਬਾਕੀ
ਵੱਛੀ ਬਹੁਤ ਚੰਗੀ, ਬਾਕੀ ਠੰਡੀ ਧੀਰੀ ਬੜੀ ਵੱਛੀ। ਪ੍ਰਿੰਟ ਵੇਖੋ ਜਿੱਦਾਂ ਨੁਕਰੀ ਘੋੜੀ ਦਾ, ਸੋਨੇ ਰੰਗੀਆਂ ਵੱਛੀਆਂ ਭਾਜੀ।
ਇਹੋ ਜਿਹੀ ਨੂੰ ਨਹੀਂ ਕੋਈ ਵੀ ਪਰਵਾਹ, ਜਿੱਥੇ ਮਰਜ਼ੀ ਧੁੱਪੇ ਛਾਵੇਂ ਬੰਨ ਛੱਡੇ ਹਨਾ।
ਹਾਂਜੀ ਹਾਂਜੀ, ਦੁੱਧ ਵੀ ਮੱਝਾਂ ਵਰਗਾ, ਮੱਝ ਲੱਲੀ ਗਾਂ ਲੱਲੀ ਇੱਕ ਬਰਾਬਰ।
ਆਹ ਜਰਸੀ ਕ੍ਰੋਸ ਆ ਗਈ ਨਾ,
ਇਹ ਵੀ ਸਾਹੀਵਾਲ ਚ ਜਰਸੀ ਕ੍ਰੋਸ ਆ,
ਇਹ ਵੱਡੀ ਜਿਵੇਂ ਪੰਜਾਬ ਵਾਲੀ, ਤੇ ਮਗਰ ਬੱਚਾ ਇਹਨੇ ਆਹ ਪਾਇਆ, ਵੱਛਾ ਤੇ ਬੱਚੀ, ਬੱਚਾ ਆ ਗਿਆ ਹਨਾ।
ਪੰਜਾਬ ਵਾਲੀ ਪੰਜਾਬ ਵੱਛਾ ਜੀ।
ਇਹ ਕਿੰਨੇ ਦੁੱਧ ਤੋਂ ਸਟਾਰਟਿੰਗ ਹੋਈ ਆ?
ਇਹ ਵੀ 10 ਕਿਲੋ ਬੋਲੀ ਤੋਂ ਸਟਾਰਟ ਹੋਈ ਆ, ਦੁੱਧ ਇਹ ਵੀ 15 ਪਲੱਸ ਚੱਲੂਗੀ। ਬਾਕੀ ਕੋਈ ਵੀਰ ਆਰਡਰ ਤੋਂ ਲਾ ਲੇ ਹਿਸਾਬ, ਥਣ ਵੇਖ ਲਓ ਗਿੱਠ ਗਿੱਠ ਤੇ ਕਰਮਾਂ ਵਾਲੀ ਨੂੰ ਲੱਗਾ,
ਹੂੰ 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 ਬਿਲਕੁਲ ਜੀ, ਹਾਈਟ ਚੰਗੀ ਸੱਜਣੋ,
ਜਿੱਦਾਂ ਚਾਈਨਾ ਦਾ ਖੀਰਾ ਹੁੰਦਾ।
ਫਰੰਟ ਫਰੰਟ ਵੀ ਚੰਗਾ ਸੋਹਣਾ, ਸਾਹੀਵਾਲ ਤੇ ਜਰਸੀ ਦਾ ਕ੍ਰੋਸ ਅੰਗ ਹੋਊਗਾ ਦੋਵਾਂ ਦਾ। ਥਣ ਬਹੁਤ ਚੰਗਾ ਹੈ, ਥਣ ਦੀ ਮੇਨ ਤਾਨ ਹੁੰਦੀ ਚਵਾਈ ਚੁਈ ਦੀ।
ਥਣ ਦਿਖਾਇਓ ਮਾੜੀ ਆ, ਲੇਵਾ ਬਹੁਤ ਚੰਗਾ, ਆਰਡਰ ਤੇ ਨਾੜਾਂ ਵੇਖੋ ਬਰੀਕ ਬਰੀਕ।
ਬਿਲਕੁਲ ਜੀ, ਕੱਦ ਵੱਡਾ ਹੈ, 10 ਕਿਲੋ ਹੀ ਬੌਲਾ ਗਿਣੀਏ ਇਹਦੇ ਕੋਲ।
ਹਾਂਜੀ ਹਾਂਜੀ, 10 ਕਿਲੋ ਬੋਲਾ ਹੀ ਆ।
ਤੇ ਬਾਈ ਦੁੱਧ
ਨਹੀਂ ਆਪਾਂ ਦੱਸਣਾ ਉਹਨਾਂ ਪਹਿਲੀ ਵੀਡੀਓ ਕਿਸੇ ਵੀਰ ਦੇ ਘਰੇ ਜਾ ਕੇ 2 ਕਿਲੋ ਵੱਧ ਨਿਕਲੇ ਫਿਰ ਫਾਇਦਾ, ਮਜ਼ਾ ਇਸ ਗੱਲ ਦਾ।
ਗੱਲ ਠੀਕ ਆ।
ਹਾਂਜੀ, ਇਹ ਵੀ ਵੱਛੀ ਦਾ ਕੋਈ 55 ਨਹੀਂ, ਕੋਈ 60 ਨਹੀਂ, ਇਹ ਵੀ ਵੱਛੀ ਹਾਂ ਨਾ ਦੇ ਦੇਣੀ 46,000 ਦੀ।
ਤੇ ਰੇਟ ਦੀ ਗੱਲ ਕਰੀਏ ਕਿੰਨੇ ਦੀ ਆਣਾ? ਜਾਇਜ਼ ਹੋਰ ਕੋਈ ਕਰਨਾ ਮਾਨਤਾਨ?
ਹਾਂਜੀ, ਜਾਇਜ਼ ਬਿਲਕੁਲ।
ਅੰਕਲ ਕੋਲ ਕਰਾ ਲਓ ਕੋਈ 500-400 ਦਾ।
ਨਹੀਂ, ਜ਼ਿਆਦਾ ਕਰੀਏ, 2000 ਦਾ ਕਰ ਦਈਏ।
ਨਹੀਂ, 1000 ਦਾ ਕਰਾ ਲਓ ਫਿਰ।
44 ਦੀ ਵੱਛੀ ਦੇ ਦਾਂਗੇ ਜੀ।
44 ਦੀ?
44 ਦੇ ਦਾਂਗੇ।
ਲਓ ਜੀ, 44,000 ਦੀ ਸੱਜਣੋ, ਹੋਰ ਮਾਣ ਤਾਣ ਕਰ ਦੇਣਗੇ। ਠੀਕ ਹੈ ਜੀ।
ਗਾੜੀ ਆ ਗਈ ਜਰਸੀ, ਇੱਧਰ ਦਿਖਾਇਓ ਭਾਜੀ।
ਪਿਓਰ ਹਨਾ? ਵਾਹ ਵਾਹ ਵਾਹ, ਫੇਸ ਕੁਆਲਿਟੀ ਬੜੀ।
ਪਿਓਰ ਜਰਸੀ ਪੰਜਾਬ ਵਾਲੀ, ਬੋਦੀ ਵਾਲੀ, ਚੱਪਾ ਚੱਪਾ ਇਹਨੂੰ ਵੀ ਕਰਮਾਂ ਵਾਲੀ ਨੂੰ ਕੰਨ ਲੱਗਾ।
ਵਾਹ ਵਾਹ ਵਾਹ। ਇਹ ਉਹਨਾਂ ਨੂੰ ਥੋੜੀ ਜਿਹੀ ਹਾਈਟ ਸੱਜਣੋ ਮੀਡੀਅਮ ਆ, ਉਹ ਥੋੜੇ ਜਿਹੇ ਜ਼ਿਆਦੇ ਭਾਰੇ ਕਰਦੀਆਂ ਸੀ।
ਪਿਓਰ ਜਰਸੀਆਂ ਇਹ ਫੌਜੀ ਫਾਰਮ ਤੇ ਮਿਲਣੀਆਂ।
ਤੇ ਬਾਕੀ ਵੈੜ ਇਹ ਵੀ ਸੋਹਣੀ ਗੱਭਣ ਜੇ, ਦਿਨ ਕੋਈ 4-5 ਦਿਨ ਲੈ ਜੇ ਕੱਢ ਜੇ।
10 ਦਿਨ ਲੈ ਜੂਗੀ।
ਤੇ ਦੁੱਧ ਦਾ ਅੰਦਾਜ਼ਾ ਤੁਸੀਂ ਆਪ ਲਾਉਣਾ ਏ, ਇਹ ਕਿੰਨਾ 10 ਦੇ ਦੇ 12 ਦੇ ਦੇ, ਇਹਦੇ ਦੁੱਧ ਦੀ ਕੋਈ ਗਰੰਟੀ ਨਹੀਂ ਆ, ਕਿਉਂਕਿ ਥਣ ਵਗਦਿਆਂ ਦੀ ਗਰੰਟੀ ਹੋਊਗੀ।
ਦੁੱਧ 12 ਕਿਲੋ ਵੀਰ ਜੀ ਚਵਾਈ ਜਾਊਗੀ। ਹਾਂਜੀ ਹਾਂਜੀ। ਭਾਜੀ ਇਹ ਤਾਂ ਗੱਲ ਇਦਾਂ ਵਾ, ਜਿੱਦਾਂ ਪਿੱਛੋਂ ਆਈਆਂ ਵਾ, ਜਿੱਦਾਂ ਸਾਨੂੰ ਦੱਸਿਆ ਲੋਕਾਂ ਨੇ ਘਰਾਂ ਵਾਲਿਆਂ, ਉਦਾਂ ਹੀ ਆਪਾਂ ਗਾਂਹ ਜਾਣਕਾਰੀ ਦੇ ਦੇਣੀ ਆ, ਨਾ ਆਪਾਂ ਚੋਈਆਂ ਘਰੇ।
ਹਾਂ, ਫੇਸ ਕੁਆਲਿਟੀ ਵਿਖਾਇਓ ਭਾਜੀ ਮਾੜੀ ਜਿਹੀ ਇਹਨੂੰ।
ਇੱਕ ਵਾਰੀ ਅੰਕਲ ਚਿਹਰਾ ਦਿਖਾਇਓ।
ਹਾਂ, ਮੋਹੜਾ ਮਗੜਾ ਵਿਖਾ ਦਿਓ। ਵਾਹ ਵਾਹ, ਬਹੁਤ ਸੋਹਣੀ ਹੈ।
ਵੇਖ ਲਓ ਕਾਲੀ ਅੱਖ ਵਾਲੀ ਵੱਛੀ ਜਰਸੀ, ਵੇ ਮੋਟੀ ਮੋਟੀ ਅੱਖ ਲੱਗੀ ਵੱਛੀ ਨੂੰ।
ਚਲੋ ਬੰਦ ਹੋ, ਕੋਈ ਨਹੀਂ ਜੀਂਦੀ ਰਵੇ। ਤੇ ਇਹਦਾ ਰੇਟ ਕਰ ਦਈਏ ਨਾਲ।
ਇਹਦਾ ਜਾਇਜ਼ ਕੋਈ ਵੱਛੀ ਦਾ 45 ਨਹੀਂ, ਕੋਈ 50 ਨਹੀਂ, ਇਹ ਜੱਸ ਨੂੰ ਹੀ ਵੱਛੀ ਦੇ ਦੇਣੀ 2 ਘੱਟ 40 ਦੀ।
2 ਘੱਟ 40 ਦੀ।
ਹਾਂਜੀ, ਤੁਸੀਂ ਕਰਾ ਲਓ ਮਾਨਤਾ ਨੂੰ।
ਹੋਰ ਕਰ ਦੇ, 1000 ਕਰ ਦਈਏ,
ਕਰ ਦਾਂਗੇ ਜੀ, 37 ਦੀ ਵੱਛੀ ਦੇ ਦਾਂਗੇ, 37 ਦੀ ਵੱਛੀ ਦੇ ਦਾਂਗੇ।
37 ਦੀ ਦੇ ਦਈਏ। ਠੀਕ ਹੈ, ਠੀਕ ਹੈ।
ਹਾਂਜੀ, ਗਾੜੀ ਆ ਗਈ ਆ ਵੱਡੀ ਵੈੜ, 15-16 ਕਿਲੋ ਵਾਲੀ ਗੱਭਣ ਆ।
ਹਾਂ, ਗੱਭਣ
ਕੋਈ ਵੀਰ ਆਰਡਰ ਤੋਂ ਅੰਦਾਜ਼ਾ ਲਾ ਲੇ, ਹਲੇ ਹਫਤੇ ਦੀ ਕੱਚੀ ਆ।
ਤੋਰ ਦਈਏ। ਵਾਕਈ ਹੈਗੀ।
ਪਿਓਰ ਜਰਸੀ। ਇਹਨੇ ਪਹਿਲੇ ਨੇ ਵੱਛੀ ਨੇ ਦੁੱਧ 15 ਕਿਲੋ, 14-15 ਕਿਲੋ ਚਵਾਇਆ, ਐਰਕਾ 16-17 ਕਿਲੋ ਦੀ ਉਮੀਦ ਰੱਖਦੇ ਆ।
ਥਣ ਚੰਗਾ ਲੱਗਾ ਨੂੰ।
ਹਾਂਜੀ, ਬਾਕੀ ਦੁੱਧ ਸੇਵਾ ਦਾ ਖਿਲਾਰਿਓ ਅੰਕਲ ਜੀ। ਤੇ ਵੱਛੀ ਠੰਡੀ ਇੰਨੀ ਕਿ ਇੱਧਰੋਂ ਦਿਖਾਇਓ ਮਾੜਾ ਜਿਹਾ। ਗੱਭਣ ਵੱਛੀ ਥਣ ਥੁਣ ਨੇੜੇ ਤੋਂ ਬਾਹਲੀ ਚੰਗੀ ਆ। ਹਨਾ ਗੁਲਾਬੀ ਥਣ ਲੱਗਾ ਕਿਦਾਂ ਦਾ ਕਰਮਾਂ ਵਾਲੀ ਨੂੰ।
ਹੂੰ ਹੂੰ ਬਿਲਕੁਲ ਥਣ ਚੰਗਾ ਲੱਗਾ ਨਾ।
ਧਾਰਾਂ ਮਾਰ ਦੇ, ਮਾਰ ਦੇ ਧਾਰਾਂ ਮਾਰ ਕੇ ਦੇ।
ਲਓ ਜੀ, ਮਾਰ ਦੇ ਟਿੱਪ ਦੇ ਟਿੱਪਣੀ ਦੇ।
ਵੇਖੋ ਚਵਾ ਵੱਛੀ ਨੂੰ, ਕਰੋ ਚੈੱਕ। ਹਲੇ 7-8 ਦਿਨ 10 ਲੈ ਜਾਊਗੀ।
ਟਿੱਪ ਦੇ ਲੈ ਜਾਣੇ 10 ਦਿਨ, ਚੱਲ ਰਹਿਣ ਦੇ।
ਵੇਖੋ ਚਵਾ, ਵੇਖੋ ਵੱਛੀ ਦਾ।
ਕੋਈ ਬਾਕੀ ਜਿਹੜਾ ਭੈਣ ਭਰਾ ਮੇਰਾ ਆਊਗਾ ਆਪਦੀ ਤਸੱਲੀ ਆ ਕੇ ਕਰੂਗਾ ਹਨਾ।
ਹਾਂਜੀ,
ਥਣ ਚੰਗੇ ਲੱਗੇ, ਦੁੱਧ ਵੀ ਚਲੋ ਭਰ ਜੂਗੀ ਚੰਗਾ।
ਇਹ ਲਓ ਵੱਛੀ ਨੂੰ ਲੇਵਾ ਲੂਆ ਬੜਾ ਚੰਗਾ ਵਾ, Pure jersey.
ਪਿਓਰ ਜਰਸੀ ਆ ਗਈ। ਤੇ ਇਹਦਾ ਰੇਟ ਬਾਈ ਜੀ ਫਿਰ ਕੀ ਕਰ ਦਈਏ?
ਰੇਟ ਵੀਰ ਜੀ ਜਾਇਜ਼ ਕਰ ਦੇਣੀ, ਪਹਿਲੀ ਵੀਡੀਓ ਆ।
ਹਾਂਜੀ।
ਵੱਛੀ ਦੀ ਆ 55,000 ਦੀ ਵਿਕਦੀ, ਪਰ ਆਪਾਂ ਜਾਇਜ਼ ਦੇ ਦੇਣੀ ਹੈ।
ਕਿੰਨੇ ਦੀ?
ਤਿੰਨ ਘੱਟ 50 ਦੀ ਵੱਛੀ ਦੇ ਦਈਏ।
ਜਾਇਜ਼ ਕਰਕੇ ਦੇ ਦੇ।
ਤੁਸੀਂ ਦੱਸ ਦਿਓ, ਤੁਸੀਂ ਕਰਾ ਲਓ।
ਨਹੀਂ, ਆਪੇ ਤੁਸੀਂ ਕਰ ਦੋ। ਨਹੀਂ ਜੀ, ਜਾਇਜ਼ ਜੋ ਵੀ ਕਰਨਾ ਕਰ ਦੋ।
46 ਦੀ ਵੱਛੀ ਦੇ ਦਾਂਗੇ ਭਾਜੀ, 46 ਦੀ ਜਾਣ ਦਾਂਗੇ ਭਾਜੀ।
46 ਦੀ, 45 ਦੀ ਕਰ ਦੇ। ਕੋਈ ਨਹੀਂ ਜਾਣ ਦੇ।
ਅੰਕਲ ਖੋਲੋ
ਇਹ ਆ ਸੂਈ ਸਵਾਈ ਵੈੜ।
ਸੂਈ ਸਵਾਈ ਇਹ ਵੀਰ ਜੀ ਗਿਫਟ ਪਾਉਣਾ ਤੁਹਾਡੇ ਚੈਨਲ ਤੇ।
ਅੱਛਾ।
ਕੋਠੇ ਜਿੱਡੀ ਗਾਂ, 8 ਕਿਲੋ ਬੋਲੀ ਲਾ ਲੇ, ਕੋਈ ਦੁੱਧ ਲਾ ਲੇ।
9 ਕਿਲੋ ਦੁੱਧ, 9 ਕਿਲੋ, 9।
9 ਕਿਲੋ, 9 ਕਿਲੋ ਬੋਲੀ ਲਾ ਲੇ, ਦੁੱਧ ਲਾ ਲੇ, ਤੇ ਜਾਇਜ਼ ਕੀਮਤ ਤੇ ਦੇ ਦੇਣੀ ਆ।
ਅੱਛਾ, ਇਹ ਕ੍ਰਾਸ ਆ ਨਾ, ਜਰਸੀ ਕਰੋ।
ਮਗਰ ਵੱਛੀ।
ਮਗਰ ਵੱਛੀ ਆ ਵੇਖੋ ਜਰਸੀ, ਅੱਜ ਤੋਹਫੇ ਦੇਣੇ ਆ।
ਲਓ ਜੀ, ਆਹ ਵੱਛੀ ਆ ਗਈ
ਇਹ ਥਣ ਇਹਨੂੰ ਵੀ ਕਰਮ ਵਾਲੀ ਨੂੰ ਵੇਖ ਲਓ ਕਿਦਾਂ ਦਾ ਲੱਗਾ, ਮੋਟਾ ਮੋਟਾ
ਮੱਝਾਂ ਵਾਲਾ।
ਮੱਝਾਂ ਵਾਲਾ।
ਵੇਖ ਲਓ, ਕੋਈ ਵੀਰ ਨਿੱਕੀ ਮੰਨ ਕੇ ਨਾ ਆਵੇ, ਕੋਠੇ ਜਿੱਡੀ ਵੱਛੀ ਆ।
ਬਿਲਕੁਲ ਬਿਲਕੁਲ।
ਇੱਧਰ ਲਾਗੇ ਲਿਆਇਓ ਕੈਮਰਾ, ਵੇਖੋ ਚਵਾ ਦਿਖਾਈਏ ਇੱਧਰ ਲਿਆਇਓ।
ਮਾਰਦੇ ਮਾਰਦੇ ਧਾਰਾਂ।
ਵੇਖੋ ਚਵਾ, ਬਾਹਲੀ ਚੰਗੀ ਆ।
ਚੱਲ ਬਸ ਕਰ। ਲੈ,
ਘੁਮਾ ਲਿਆਓ।
ਚੰਗੀ ਆ, ਜਿੰਦੀ ਰਵੇ। ਤੇ ਦੁੱਧ 9 ਕਿਲੋ ਸੱਜਣੋ ਬਾਈ ਕਹਿੰਦਾ।
9 ਕਿਲੋ ਦੁੱਧ ਆ ਤੇ ਭਾਅ ਇਹਦਾ ਕਰਨਾ ਉੜਦੀਆਂ ਵਾਲਾ ਹੀ। ਮਗਰ ਵੱਛੀ, ਵੱਛੀ ਦੋ ਜਾਨਵਰ ਦੇਣੇ ਨਿੱਕੇ ਜਿਹੇ ਭਾਅ 'ਚ।
ਮਗਰ ਵੱਛੀ ਤੇ ਵੱਛਾ ਭਲਾ?
ਵੱਛੀ ਮਗਰ ਜਰਸੀ ਪਿਓਰ ਆ।
ਫੀਮੇਲ। ਇਹ ਇਹਦਾ ਰੇਟ?
ਇਹਦਾ ਮੁੱਲ ਨਹੀਂ ਕਰਨਾ, ਗਿਫਟ ਹੀ ਪਾਉਣਾ ਤੁਹਾਡੇ ਚੈਨਲ ਤੇ।
ਅੱਛਾ,
ਮੁੱਲ ਭਾਵੇਂ ਕਰਨ ਨੂੰ ਭਾਵੇਂ 45 ਕਰਦੇ 50, ਇਹ ਜੱਸ ਨਾਲ ਹੀ ਦੇਣੀ ਜਿਹੜੀ 34,000 ਦੀ ਦੇ ਦੇਣੀ ਹੈ।
32 ਦੀ ਨਾ ਦੇ ਦਈਏ?
ਦੇ ਦਾਂਗੇ ਜੇ ਕਹਿਤਾ ਜੇ, ਕਹਿਤਾ ਦੇ ਦਾਂਗੇ।
ਕਹਿਦਾ ਆਹਾ ਨਹੀਂ ਦਿੰਦਾ।
ਪਰ ਦਿੰਦਾ ਨਹੀਂ ਨਾ ਕੋਈ। ਹਾਂ, 10 ਕਿਲੋ ਦਿੰਦਾ ਨਹੀਂਗਾ।
ਚਲੋ 10 ਕਿਲੋ ਦਿੱਤੀ ਜਾਊਗੀ।
ਹਾਂਜੀ, ਬਹੁਤ ਠੰਡੀ ਠੰਡੀ ਬਹੁਤ ਆ, ਵੇਖ ਲਓ, ਠੰਡੀ ਠੰਡੀ ਬਹੁਤ ਆ।
ਚਲੋ ਕੋਈ ਨਹੀਂ, ਲਾਇਓ।
ਗਾੜੀ ਆ ਗਈ ਫੇਰ ਕਾਲੀ ਜਰਸੀ, ਨਿੱਕੀ ਕਾਲੀ ਜਰਸੀ।
ਹਾਂ, ਇਹ ਨਿੱਕੀ ਜਰਸੀ ਆ ਗਈ ਹਨਾ। ਹਾਂ ਸੱਜਣੋ, ਇਹ ਮੀਡੀਅਮ ਸਾਈਜ਼ ਆ, ਛੋਟੇ ਸਾਈਜ਼ ਦੀ ਆ, ਬਾਹਲੇ ਜ਼ਿਆਦੇ ਵੱਡੇ ਸਾਈਜ਼ ਦੀ ਨਹੀਂ ਆ।
ਇਹਦਾ ਭਾਅ ਵੀ ਨਿੱਕਾ ਹੀ ਕਰਨਾ। ਹਾਂਜੀ,
ਤੇ ਗੱਭਣ ਆ, ਪਹਿਲਣੀ ਆ, ਇਹ ਪਲੂਣ ਹੀ ਜਾਂਦੀ ਆ।
ਪਹਿਲਣ ਪਹਿਲਣ ਵੱਛੀ, ਥਣ ਵੇਖ ਲਓ ਪਹਿਲਣ ਵੱਛੀ ਨੂੰ ਕਿਦਾਂ ਦਾ ਲੱਗਾ।
ਥਣ ਚੰਗਾ ਲੱਗਾ।
ਪਹਿਲਣ ਵੱਛੀ ਨੂੰ ਫਲੀਆਂ ਵਰਗਾ ਥਣ ਲੱਗਾ।
ਚੱਲ ਕੋਈ ਨਹੀਂ, ਲੈ ਜਾ। ਦਿਨ ਲੈ ਜਾਣੇ ਨੇ 5-4 ਜੀ।
ਇਹ ਦਿਨ 10 ਦਿਨ ਲਊ ਇਹ ਜੀ।
10 ਮਿੰਟ ਦੇ ਲਾਗੇ ਖੜੂਗੀ।
ਅੱਛਾ, 10 ਦਿਨ ਦੇ ਲਊ ਜੀ।
ਹਾਂਜੀ
ਚਲੋ ਬਾਕੀ ਲਾਰਿਆਂ ਲੂਰਿਆਂ ਨਾਲ ਪਹਿਲਾਂ ਵੀ ਸੂ ਸਕਦੀ ਆ।
ਹਾਂਜੀ ਹਾਂਜੀ। ਬਾਕੀ ਜਿੱਦਾਂ ਘਰਾਂ ਵਾਲਿਆਂ ਦੱਸਿਆ, ਤਰੀਕ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਆਪਾਂ ਨੇ ਉਹੋ ਜਿਹਾ ਰੇਟ ਇਹਦਾ ਵੀ ਜਾਇਜ਼ 45 ਨਹੀਂ, ਇਹ ਵੱਛੀ ਜੱਸ ਨੂੰ ਦੇ ਦੇਣੀ ਆ 33,000 ਦੀ।
ਤੇ ਇਹਦਾ ਰੇਟ ਕਿੰਨਾ ਜੀ? 30 ਦੀ ਨਾ ਕਰ ਦਈਏ ਹੈ ਜਾਂ ਦਈਏ?
ਨਹੀਂ, 30 ਦਾ ਧੱਕਾ ਜੇ, ਧੱਕਾ ਜੇ, ਜੇ ਕਹਿਤਾ ਦੇ ਦਾਂਗੇ।
ਬਾਕੀ ਵੇਖ ਲਓ, ਠੰਡੀ ਠੰਡੀ ਬਹੁਤ।
ਐਂਡ ਵਾਲਾ ਪੀਸ ਆਪਾਂ ਘੜੇ ਕੇ ਪਿੱਛੋਂ ਦੇਖਣਾ।
ਚਲੋ ਦੇ ਦਾਂਗੇ ਜੇ ਕਹਿਤਾ।
ਲਓ ਸੱਜਣੋ, ਇਹ 30,000 ਦੀ ਜੈਸਨੋ ਵਹਿੜਾਂ ਚੰਗੀਆਂ।
ਵੱਛੀ ਬਾਹਲੀ ਚੰਗੀ ਆ।
ਤੇ
ਬਾਕੀ ਆਪਾਂ ਰੇਟ ਨਹੀਂ ਕੀਤੇ ਸਾਹਿਬ ਜੀ, ਰੇਟ ਉੜਦੀਆਂ ਵਾਲੇ ਕੀਤੇ ਪਹਿਲੀ ਵੀਡੀਓ।
ਹਾਂ, ਜਿਹੜਾ ਵੀ ਪਸ਼ੂ ਚੰਗਾ ਲੱਗੂਗਾ ਉਹ ਆਪਣੀ ਤਸੱਲੀ ਜ਼ਰੂਰ ਕਰ ਲਿਓ। ਠੀਕ ਹੈ ਜੀ, ਆ ਕੇ ਲਓ ਜੀ, ਆਹ ਵਹਿੜਾਂ ਦੇ ਥਣ, ਅਡਰ ਕੁਆਲਿਟੀ ਆ। ਬਾਕੀ ਤੋਰੇ ਫੇਰੇ ਤੁਹਾਨੂੰ ਚੈੱਕ ਕਰਵਾਤੇ ਆ। ਵਹਿੜਾਂ ਚੰਗੀਆਂ ਸਾਰੀਆਂ ਹੀ। ਉਮੀਦ ਹੈ ਕਿ ਤੁਹਾਡੇ ਮਨ ਨੂੰ ਜ਼ਰੂਰ ਲੱਗਣਗੀਆਂ। ਸਤਿ ਸ੍ਰੀ ਅਕਾਲ ਜੀ।